ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਦਰਤ ਦੇ ਵੀ ਅਲੱਗ-ਅਲੱਗ ਨਜ਼ਾਰੇ ਹੈ। ਜਿੱਥੇ ਕੁਦਰਤ ਨੇ ਖੂਬਸੂਰਤੀ ਦੇ ਨਜ਼ਾਰੇ ਪੂਰੀ ਧਰਤੀ ਤੇ ਫੈਲਾਏ ਹੈ, ਉੱਥੇ ਇਨਸਾਨ ਨੂੰ ਮੌਕਾ ਦਿੱਤਾ ਹੈ ਕਿ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਕੁਦਰਤ ਦਾ ਆਨੰਦ ਮਾਣ, ਔਰ ਕੁਦਰਤ ਦਾ ਆਨੰਦ ਮਾਣਨ ਦਾ ਮੌਕਾ ਦਿੱਤਾ ਹੈ। ਇਹ ਬਹੁਤ ਖੂਬਸੂਰਤ ਪਹਾੜੀਆਂ, ਬਹੁਤ ਖੂਬਸੂਰਤ ਝਰਨੇ ਤੇ ਬਹੁਤ ਖੂਬਸੂਰਤ ਪੇੜ ਪੌਦੇ ਧਰਤੀ ਦਿੱਤੀ ਹੈ। ਪਰ ਇਨਸਾਨ ਦਾ ਇੱਕ ਐਸੀ ਫਿਤਰਤ ਹੈ, ਖੂਬਸੂਰਤੀ ਨੂੰ ਵਿਗਾੜਨ ਵਿੱਚ ਬਹੁਤ ਵੱਡਾ ਹੱਥ ਹੈ। ਕੁਦਰਤ ਨੇ ਖੂਬਸੂਰਤੀ ਦਾ ਵਿਸ਼ਾਲ ਪਸਾਰਾ ਕੀਤਾ ਹੈ, ਪਰ ਇਨਸਾਨ ਨੇ ਖੂਬਸੂਰਤੀ ਦਾ ਜੋ ਵਿਗਾੜਨ 'ਚ ਵੱਡਾ ਕੰਮ ਕੀਤਾ ਹੈ। ਜਿਹੜੇ ਲੋਕ ਕੁਦਰਤ ਨਾਲ ਪਿਆਰ ਕਰਦੇ ਹਨ, ਰੱਬ ਨੂੰ ਸਮਝਦੇ ਹਨ, ਉਹ ਇਸ ਖੂਬਸੂਰਤੀ ਵਿੱਚ ਹੋਰ ਚਾਨਣ ਬਖੇਰਦੇ ਹਨ, ਖੂਬਸੂਰਤੀ ਬਖੇਰਦੇ ਹਨ, ਸਾਫ਼ ਸਫਾਈ ਦਾ ਪ੍ਰਬੰਧ ਕਰਦੇ ਹਨ। ਪਰ ਕੁਝ ਐਸੇ ਲੋਕ ਹਨ ਜਿਨ੍ਹਾਂ ਨੇ ਇਹ ਧਾਰ ਲਿਆ ਕਿ ਅਸੀਂ ਕਿਸੇ ਨਾ ਕਿਸੇ ਰੂਪ 'ਚ ਇਸ ਖੂਬਸੂਰਤੀ ਨੂੰ ਵਿਗਾੜਨਾ। ਵੱਡੇ ਵੱਡੇ ਸ਼ਹਿਰ ਜੋ ਅੱਜ ਗੰਦਗੀ ਦਾ ਢੇਰ ਬਣ ਚੁੱਕੇ ਹੈ, ਅੱਜ ਮਨੁੱਖ ਨੂੰ ਐਸੀਆਂ ਜਗ੍ਹਾ ਲੱਭਣੀਆਂ ਪੈ ਰਹੀਆਂ ਜਿਹੜੀਆਂ ਜਗ੍ਹਾ ਦੇ ਵਿੱਚ ਜਾ ਕੇ ਉਹ ਖੂਬਸੂਰਤੀ ਦਾ ਨਜ਼ਾਰਾ ਲੈ ਸਕੇ। ਅੱਜ ਅਸੀਂ ਮਨਾਲੀ ਦੇ ਰਸਤੇ ਕੁੱਲੂ ਤੋਂ ਕੁਝ ਦੂਰ ਇੱਕ ਪਾਰਕ 'ਚ ਖੜ੍ਹੇ ਹਾਂ। ਬਹੁਤ ਖੂਬਸੂਰਤ ਪਾਰਕ ਬਣਾਈ ਆ, ਬੱਚੇ ਇੱਥੇ ਬੜੇ ਨਜ਼ਾਰੇ ਲੈਂਦੇ ਆ। ਚਾਰੋਂ ਪਾਸੇ ਪਹਾੜ ਦਾ ਕੁਦਰਤੀ ਨਜ਼ਾਰਾ ਹੈ ਔਰ ਵਿਚਕਾਰ ਇਹ ਨਦੀ ਹੈ, ਉੱਪਰੋਂ ਪਾਣੀ ਆ ਰਿਹਾ ਔਰ ਪਾਣੀ ਵੀ ਜਿਹੜਾ ਇਨਸਾਨ ਦਾ ਜੀਵਨ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਪਾਣੀ ਬਾਰੇ ਲਿਖਿਆ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਪਾਣੀ ਨੇ ਇਸ ਧਰਤੀ ਨੂੰ ਜੋ ਖੂਬਸੂਰਤ ਬਣਾਉਣ 'ਚ ਵੱਡਾ ਹੱਥ ਜੋ ਕੁਦਰਤ ਨੇ ਸੌਂਪਿਆ ਪਾਣੀ ਨੂੰ, ਉਹ ਪਾਣੀ ਦਾ ਵੱਡਾ ਹੱਥ ਸੀਸਾ ਹੈ। ਔਰ ਉਸ ਤੋਂ ਇਲਾਵਾ ਪੇੜ ਪੌਦੇ, ਬਨਸਪਤੀ ਤੇ ਪਹਾੜ, ਇਹ ਸਾਰੇ ਕੁਦਰਤ ਨੇ ਬੜੇ ਖੂਬਸੂਰਤ ਬਣਾਏ ਹੈ। ਮੈਂ ਕਹਿ ਸਮਝਦਾ ਕਿ ਸਾਨੂੰ ਇਸ ਖੂਬਸੂਰਤੀ ਵਿੱਚ ਵੱਧ ਤੋਂ ਵੱਧ ਹਿੱਸਾ ਪਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।